ਸ਼ਰਨਿਕ ਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਅੰਤਰਿੰਗ ਸਤਰ ਦੀ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਐਜੂਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠਾਂ ਜਿਹੜੀ ਮੀਟਿੰਗ ਹੋਈ ਜਿਸ ਦੇ ਵਿੱਚ ਦੋ ਵੱਡੇ ਫੈਸਲੇ ਲਏ ਗਏ ਜੀ ਹਾਂ ਤੁਹਾਨੂੰ ਦੱਸ ਦਈਏ ਕਿ 19 ਦਸੰਬਰ ਨੂੰ ਇੱਕ ਅੰਤਰੀ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਸੀ ਐਜੂਪੀਸੀ ਬਲੌਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਸੰਬੰਧੀ ਜਿਹੜੀ ਜਾਂਚ ਕਮੇਟੀ ਬਣਾਈ ਗਈ ਸੀ ਮਾਮਲੇ ਨੂੰ ਲੈ ਕੇ ਉਸ ਨੂੰ ਉਹਨੇ 1 ਮਹੀਨਾ ਜਿਹੜੀ ਮਿਆਦ ਉਸ ਦੀ ਵਧਾ ਦਿੱਤੀ ਗਈ ਹੈ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੇ ਜਿਹੜੇ ਚੋਣਾ ਹੋਣ ਜਾ ਰਹੀਆਂ ਨੇ ਤੋਂ ਉਸ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਕਿ ਇੱਕ ਕਮੇਟੀ ਬਣਾਈ ਗਈ ਸੀ ਜਾਂਚ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਹੋਣ ਦੇ ਸੰਬੰਧੀ ਮਾਮਲੇ ਦੇ ਵਿੱਚ ਉਸ ਨੂੰ 1 ਮਹੀਨੇ ਦੇ ਜਿਹੜੀ ਕਿ ਅਸਮਾ ਦੇ ਦਿੱਤਾ ਹੈ ਜਾਂਚ ਦੇ ਲਈ ਉਸ ਦੀ ਮਿਆਦ ਵਧਾ ਦਿੱਤੀ ਗਈ ਹੈ ਉਸ ਦੇ ਜਿਹੜਾ ਦੂਜਾ ਫੈਸਲਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਨਰਾਇਣ ਨਰਾਇਣ ਸਿੰਘ ਚੋੜਾ ਨਰੇਂਦਰ ਸਿੰਘ ਚੋੜਾ ਜਿਸ ਨੇ 4 ਦਸੰਬਰ ਨੂੰ ਸੁਖਵੀਰ ਸਿੰਘ ਬਾਦਲ ਉੱਤੇ ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਬਾਹਰ ਜਿਹੜਾ ਕਿ ਜਾਣਲੇਵਾ ਹਮਲਾ ਕੀਤਾ ਸੀ ਜਿਸ ਤੋਂ ਬਾਅਦ ਉਹ ਪੁਲਿਸ ਇਰਾਦਤ ਵਿੱਚ ਸੀ ਤੇ ਉਸ ਦੇ एसजीपीसी ਵੱਲੋਂ ਇੱਕ ਮਤਾ ਲਿਆਇਆ ਗਿਆ ਸੀ ਜਿਸ ਵਿੱਚ ਨਰਾਇਣ ਸਿੰਘ ਚੋੜਾ ਨੂੰ ਪੰਥ ਤੋਂ ਛੇਕਣ ਦਾ ਜਿਹੜਾ ਮਤਾ ਉਹ ਲਿਆ ਗਿਆ ਸੀ ਐਸਜੀਪੀਸੀ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਕਿ ਹੋਰ ਜਿਹੜੇ ਮੈਂਬਰ ਸੀ ਕਮੇਟੀ ਦੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਸਮੱਸਿਆ ਦਾ ਕਿ ਇਹ ਮਤਾ ਜਿਹੜਾ ਕਿ ਜਲਦਬਾਜ਼ੀ ਚ ਲਿਆਇਆ ਗਿਆ ਹੈ ਹੁਣ ਉਸ ਮਤੇ ਨੂੰ ਵੀ ਜਿਹੜਾ ਕਿ ਵਾਪਸ ਲੈ ਲਿਆ ਗਿਆ ਐਸਜੀਪੀਸੀ ਵੱਲੋਂ ਨਰਾਇਣ ਸਿੰਘ ਚੋੜਾ ਨੂੰ ਪੰਥ ਤੋਂ ਛੇਕਣ ਦਾ ਜਿਹੜਾ ਮਤਾ ਉਸ ਨੂੰ ਵੀ ਵਾਪਸ ਲੈ ਲਿਆ ਗਿਆ ਹੈ ਇਹ ਕਿਹੜੇ ਮੁੱਦੇ ਤੇ ਮੀਟਿੰਗ ਹੋ ਰਹੀ ਹੈ ਮੀਟਿੰਗ ਦਾ ਤਾਂ ਅੰਦਰਲੇ ਨੂੰ ਹੀ ਪਤਾ ਹੋਊਗਾ ਕਿਉਂਕਿ ਮੁੱਦਾ ਦਾ ਬਾਹਰ ਕੋਈ ਆਇਆ ਨਹੀਂਗਾ ਦੱਸਿਆ ਨਹੀਂਗਾ ਕਿਸੇ ਨੇ ਲੇਕਿਨ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਗਰਨੀ ਹਰਪ੍ਰੀਤ ਸਿੰਘ ਉਹਨਾਂ ਦੇ ਪੜਤਾਲ ਵਾਸਤੇ ਉਹ ਰੱਤ ਜ਼ਰੂਰ ਹੋਣੀ ਚਾਹੀਦੀ ਹੈ ਕਿਉਂਕਿ ਉਹ ਕਮੇਟੀ ਜਿਹੜੀ ਹੈ ਸਿੰਘ ਸਹਿਬਾਨ ਦੀ ਉਹ ਜਿਹੜੀ ਹੈ ਪੜਤਾਲ ਨਹੀਂ ਕਰ ਸਕਦੀ 17 ਸਾਲ ਪਹਿਲਾਂ ਜਦੋਂ ਮੁਲਾਜ਼ਮ ਸੀ ਸਾਡੇ ਉਹ ਤੋਂ ਸਾਡੇ ਫਲਾਈਂਗ ਵਿੰਗ ਨੇ ਕੀਤੀ ਸੀ ਉਹਦੇ ਚ ਉਹਨਾਂ ਨੇ ਉਹ ਉਹਨਾਂ ਨੂੰ ਬਰੀ ਕਰਤਾ ਸੀ ਤੇ ਅਕਾਲ ਤਖਤ ਸਾਹਿਬ ਦੇ ਜ਼ਹਿਦਾਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਹਿਬਾਨ ਤੋਂ ਕੇਸ ਆਉਂਦਾ ਤੇ ਉਹਦਾ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜ਼ਹਿਦਾਦਾਰ ਸਹਿਬਾ ਨਹੀਂ ਕਰ ਸਕਦੇ ਆ ਔਰ ਉਹ ਕਮੇਟੀ ਡਿਜ਼ੋਲਵ ਹੋਣੀ ਚਾਹੀਦੀ ਆ ਤੇ ਦੋ ਤਰੀਕ ਦੇ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲ ਤੋਂ ਹੋਏ ਆ ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਅ ਕਾਲੀ ਦਲ ਨੂੰ ਤਗੜੇ ਕਰਨ ਵਾਸਤੇ ਬਹੁਤ ਵੱਡੇ ਫਾਇਦੇ ਜਿਹੜੇ ਲੈ ਗਏ ਆ 7 ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਆਪਣੇ ਭਰਤੀ ਕਰੂਗੀ ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਇਹ ਜਿਹੜੇ ਰੁੱਸੇ ਨੇ ਸਾਡੇ ਕੋ ਉਹ ਵੀ ਆਉਣਗੇ ਜਿਹੜੇ ਘਰਾਂ 'ਚ ਬੈਠੇ ਉਹ ਵੀ ਆਉਣਗੇ ਕਿਉਂਕਿ ਅਜੇ ਨਵੀਂ ਪਨੀਰੀ ਜਿਹੜੀ ਕਾਲੀ ਦਲ 'ਚ ਸ਼ਾਮਲ ਹੋਣਾ ਚਾਹੁੰਦੀ ਆ ਉਹ ਪ੍ਰਤੀ ਸ਼ੁਰੂ ਹੋ ਗਈ ਤੇ ਤਾਂ ਉਹ ਕਮੇਟੀ ਚੱਲੀ ਆ ਪ੍ਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਕਾਲੀ ਦਲ ਸੇਵਾ ਕਰਨ ਦਾ ਮੌਕਾ ਮਿਲੂ ਪਰ ਜਨੀ ਹਰਪ ਸਿੰਘ ਨੇ ਰੋਪ ਲਾ ਰਹੇ ਨੇ ਜਿਹੜੀ ਮੀਟਿੰਗ ਹੋਜੀ ਅੱਜ ਜੀ ਮੀਟਿੰਗ ਹੋਈ ਸੀ ਬਿਰਸਾ ਸਿੰਘ ਦੇ ਨਾਲ ਅੱਜ ਜਿਹੜੀ ਵੀਡੀਓ ਆ ਰਿਕਾਰਡ ਹੋਈ ਤੋਂ ਤੇ ਮੈਂ ਡਿਲੀਟ ਕਰਾਈ ਤੋਂ ਜਿਹੇਦਰ ਤੁਸੀਂ ਪੈਨ ਡਰਾਈਵ ਉਹ ਪਤਾ ਨਹੀਂਗਾ ਤੇ ਸ਼੍ਰੋਮਣੀ ਕਮੇਟੀ ਹੀ ਦੱਸ ਸਕਦੀ ਹੈ ਚਾਹੇ ਉਹ ਆਪਣੇ ਕਾਲ ਤਖਸਾਲ ਦਾ ਸਕੱਤਰ ਦੱਸ ਸਕਦਾ ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਉਹਨਾਂ ਨੇ ਚੋਰ ਮੋਰੀ ਜਰੂਰ ਰੱਖੀ ਆ ਜਿਹਦੇ ਕਰਕੇ ਉਹ ਉਹ ਜਿਹੜੀ ਲੀਕ ਹੋ ਰਹੀ ਆ ਉਹਦੇ ਚ ਕੋਈ ਸਾਡੇ ਹੱਕ ਚ ਨਹੀਂ ਗੱਲ ਜਾ ਰਹੀ ਉਹ ਕਾਲੀ ਦਲ ਦੇ ਖਿਲਾਫ ਜਾ ਰਹੀ ਹੈ ਜਿਹੜੀ ਅੰਦਰਲੀ ਗੱਲ ਜਿਹੜੀ ਹੋ ਰਹੀ ਆ ਉਹ ਇਹ ਲੋਕਾਂ ਹੀ ਦੱਸ ਰਹੇ ਆ ਕਿ ਇਹ ਆ ਉੱਥੇ ਗੱਲਾਂ ਕੀਤੀਆਂ ਸੀ ਉਹ ਨਹੀਂ ਇਹ ਬਾਹਰ ਨਹੀਂ ਸੀ ਆਉਣੀ। ਤਾਂ ਪੰਥ ਦੀਆਂ ਮੁਸ਼ਕਲਾਂ ਵੱਧ ਰਹੀਆਂ ਜੀ। ਉਹ ਵਧਣ ਕਿਹ ਹੈ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ ਜਦੋਂ ਗਵੰਡੀ ਕੋਲੇ ਕਰਾਂਗੇ ਢਿੱਡ ਦੀਆਂ ਗੱਲਾਂ ਕਰਾਂਗੇ ਤੇ ਜੇ ਗਵੰਡੀ ਚੰਗਾ ਨਾ ਹੋਇਆ ਤਾਂ ਉਹਨੇ ਮਗਰ ਚੁਪੜੇ ਦੇਣੀ ਹੁੰਦੀ ਆ। ਸੋ ਉਹਦੇ ਨਾਲ ਸਗੋਂ ਫੁੱਟ ਜਿਹੜੀ ਹੋਰ ਵੱਧਈ ਆ ਉਹ ਲੀਕਾ ਵਾਲੀ ਗੱਲ ਜਿਹੜੀ ਆ ਕਿੰਨੇ ਕੀਤੀ ਸਗੋਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਧਾਨ ਸਰ ਜੀ ਦੀ ਕਾਰਟੀ ਵਾਇਰਲ ਹੋਈ ਸੀ ਬੀਬੀ ਜਗੀਰ ਕੋਰ ਨੂੰ ਕੁਝ ਗੱਲਾਂ ਕਰਦੇ ਉਹ ਉਹਨਾਂ ਨੇ ਸਜ਼ਾ ਭੁਗਤ ਲਈ ਅਕਾਲ ਤਖਤ ਸਾਹਿਬ ਤੇ ਆਪ ਪੇਸ਼ ਹੋ ਜਾ ਕੇ ਭਾਂਡੇ ਵੀ ਮਾਂਜੇ ਆ ਜੋੜੇ ਵੀ ਸਾਫ਼ ਕੀਤੇ ਮੇਰੇ ਖਿਆਲ ਦੇ ਵਿੱਚ ਉਹ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ ਮੈਲ ਕਮਿਸ਼ਨ ਦਾ ਸਬੰਧ ਸਖਤ ਨੋਟਿਸ ਲਈ ਤਾਂ ਗਿਆ ਸੀ ਪ੍ਰਧਾਨ ਸਾਹਿਬ ਦੇ ਉੱਪਰ ਵੇਖੋ ਜਦੋਂ ਇੰਨੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ਼ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਹੋ ਜਾ ਜਿਹੜਾ ਨਹੀਂ ਗੌਰ ਨਹੀਂ ਲਾਣਾ ਇੱਕ ਬ ਉਹਦੇ ਤੋਂ ਸਤੀਫਾ ਜਿਹੜਾ ਐਡੀਟਰੀਅਲ ਸਾਸਟ ਜਿਹੜਾ ਕਾਟਕ ਸਾਹਿਬ ਨੇ ਹਿੱਸੇ ਕਰਕੇ ਦਿੱਤੀ ਆ ਉਹ ਜਿਹੜੀ ਸਜ਼ਾ ਦਿੱਤੀ ਆ ਉਹ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜ਼ਾ ਜਿਹੜੀ ਆ ਭੁੱਗਤੀ ਜੀ ਠੀਕ